ਹਾਂਜੀ ਦੀਪਕ ਜੀ ਜਿਹੜਾ ਅੱਜ ਲੰਗਰ ਲਾਇਆ ਉਸ ਬਾਰੇ ਕੀ ਕਹਾਂਗੇ ਜੈ ਸ਼੍ਰੀ ਵਾਲਾ ਜੀ ਸ਼੍ਰੀ ਬਾਲਾ ਜੀ ਲੰਗਰ ਸੇਵਾਦਿਤੀ ਵੱਲੋਂ ਹਰ ਮੰਗਲਵਾਰ ਦਾ ਲੰਗਰ ਇੱਥੇ ਵਿੰਕਟ ਮੋਚਨ ਹਰਮਾਨ ਮੰਦਰ ਵਿੱਚ ਲਾਇਆ ਜਾਂਦਾ ਹੈ ਤੋਂ ਜਿਹੜਾ ਅੱਜ ਦਾ ਇਹ ਪੰਡਾਰਾ ਉਹ ਸਾਡੇ ਪਰਮਿੰਦਰ ਅਰੋੜਾ ਜੀ ਜਿਹੜੇ ਕੀ ਦੇਖਭਾਲ ਕਰਦੇ ਉਹ ਪੱਤਰਕਾਰ ਨੇ ਕਿ ਅੱਜ ਇਹਨਾਂ ਵੱਲੋਂ ਉਹਨਾਂ ਦੀ ਵਿੱਜ ਫੈਮਿਲੀ ਉਹਨਾਂ ਨੇ ਆ ਕੇ ਵਿੰਕਟ ਮੋਚਨ ਹਰਮਾਨ ਮੰਦਰ ਵਿੱਚ ਬਾਲਾ ਜੀ ਦੇ ਇਹ ਸਾਹਮਣੇ ਉਹਨਾਂ ਨੇ ਕਿਹੜੀ ਚਾਹ ਦਾ ਆ ਕੇ ਪੋਗ ਲਾਇਆ ਉਹ ਬਾਲਾ ਜੀ ਲੰਗਰ ਸੇਵਾ ਕੀਤੀ ਉਹਨਾਂ ਦੀ ਦਿਨ ਦੁਗਣੀ ਰਾਤ ਚੋਗਣੀ ਹੋਵੇ ਉਹਨੀ ਕਾਮਨਾ ਕਰਦੀ ਹੈ ਤੇ ਇਸੇ ਦਿਨ ਹੀ ਉਹ ਇਹ ਸਾਡਾ ਸਾਥ ਦੇਂਦੇ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਦੇਖੋ ਜੀ ਕੋਈ ਵੱਡੇ ਆ ਕੋਈ ਮੈਰੀਨਰ ਦੀ ਕਿਸੇ ਦਿਨਾਂ ਦੀ ਕੋਈ ਕੁੱਜੀ ਦਾ ਤੁਸੀਂ ਲੰਗਰ ਲਵਾਓ ਜਾਂ ਲੰਗਰ ਚ ਆਪਣਾ ਯੋਗਦਾਨ ਪਾਓ ਇੱਥੇ ਸੈਗਰਾਂ ਦੀ ਗਿਣਤੀ 'ਚ ਤੁਹਾਡੇ ਸਾਹਮਣੇ ਹਰ ਮੰਗਲਵਾਰ ਆ ਕੇ ਲੰਗਰ ਲੋਕ ਇਹ ਖਾਂਦੇ ਨੇ ਤੇ ਦੂਜੀ ਗੱਲ ਰੋਟੀ ਬੈਂਕ ਜਿਹੜਾ ਕਿ মাত্র 20 ਰੁਪਏ ਵਿੱਚ ਬਾਲਾ ਜੀ ਕੋਈ ਇੱਕ ਚੱਲਦੀ ਹੈ bina ਲਸਣ ਪਿਆਜ਼ ਤੋਂ ਉਹ ਵੀ ਸਭ ਤੋਂ ਪਹਿਲਾਂ ਬਾਲਾ ਜੀ ਨੂੰ ਦਾ ਭੋਗ ਲੱਗਦਾ ਹੈ ਉਹਦੇ ਬਾਅਦ ਉਹ ਲੰਗਰ ਪ੍ਰੋਵਾਈਡ ਕਰਾਇਆ ਜਾਂਦਾ ਹੈ ਜੇਕਰ ਕਿਸੇ ਨੇ ਇੱਥੇ ਗਾਣਾ ਪੜ੍ਹਨੇ ਇੱਥੇ ਆਦਾ ਹੈ ਜੇਕਰ ਕਿਸੇ ਨੇ ਘਰ ਲੈ ਕੇ ਜਾਣਾ ਉਹਦੀ ਉਹ ਪੈਕਿੰਗ ਹੈ ਉਹਦੇ باوجود ਸਸਤਾ ਗਰਮੀ ਨੂੰ ਦੇਖਦੇ ਹੋਏ ਦੋ ਤਿੰਨ ਜਗ੍ਹਾ ਪਾਣੀ ਇਹ ਉਹਨਾਂ ਨੇ ਕੈਂਪਰ ਸ਼ੁਰੂ ਕੀਤੀ ਹੈ ਦੋਸਤਾਂ ਨੇ ਬਤੀਆਂ ਵਾਲੇ ਚੌਕ ਦੇ ਪ੍ਰਾਣੀ ਜਾਨਾ ਮੰਡੀ 'ਚ ਦਿੱਤੇ ਕਿ ਦੋ ਦੋ ਤਿੰਨ ਤਿੰਨ ਵਾਰ ਪਾਣੀ ਚੇਂਜ ਹੁੰਦਾ ਹੈ ਕਿਉਂਕਿ ਗਰਮ ਹੋ ਜਾਂਦਾ ਪਾਣੀ ਗਰਮੀਆ ਕਰਕੇ ਉਪਰ ਕਰਕੇ ਉਹ ਸਾਡੇ ਹਰ ਅਮਰਤ ਵਾਲੇ ਜਲ ਵਾਲੇ ਉਹ ਦੋ ਤਿੰਨ ਵਾਰੀ ਉੱਤੇ ਚੇਂਜ ਕਰਦੇ ਆਂ ਸੱਜਣਾਂ ਵਾਲੋ ਕੋਈ ਮੈਡੀਸਨ ਦੀ ਕਿਸੇ ਨੂੰ ਲੋੜ ਹੈ ਜ਼ਰੂਰਤ ਵਾਂਗੂ ਜਾਂ ਕੋਈ ਵਿਆਹ ਸ਼ਾਦੀ ਉਹ ਵੀ ਲੋਕਾਂ ਦੇ ਯੋਗ ਨਾਲ ਇਹ ਕਰਦੀ ਪਈ ਹੈ ਸੇਵਾ ਤੋਂ ਲੋਕਾਂ ਨੂੰ ਆਈਓਪੀ ਲੈ ਵੀ ਸਾਡੇ ਨਾਲ ਜੁੜੋ ਤੇ ਆਪਾਂ ਇਹਨੂੰ ਜੇ ਵਾਨੂੰ ਹੋਰ ਉੜਾਈਏ ਫਿਰ ਨਾਦਨ ਤੁਹਾਨੂੰ ਅੱਗੇ ਲੈ ਗਏ। ਹਾਂਜੀ ਸ਼ਿਸ਼ੀ ਤੁਸੀਂ ਕੀ ਕਹਿਣਾ ਚਾਹੋਗੇ? ਬੋਲ ਬਾਲਾ ਜੀ ਮਹਾਰਾਜ ਕੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਾਲਾ ਜੀ ਲੰਗਰ ਸੇਵਾ ਕਮੇਟੀ ਵੱਲੋਂ ਸਾਰਿਆਂ ਨੂੰ ਆਰਾਮ ਦਾ ਬਾਲਾ ਜੀ ਲੰਗਰ ਸੇਵਾ ਕਮੇਟੀ ਨਾਲ ਤੁਸੀਂ ਵੀ ਵੱਧ ਤੋਂ ਵੱਧ ਜੁੜੋ। ਹਰ ਮੰਗਲਵਾਰ ਸ਼ਾਮ 7 ਵਜੇ ਤੋਂ ਪ੍ਰਭੂ ਇੱਛਾ ਤੱਕ ਲੰਗਰ ਚੱਲਦਾ। ਜਿਵੇਂ ਕਿਸੇ ਦੇ ਮੈਰਿਜ ਹੋ ਰਹੀ ਹੋਵੇ ਕੋਈ ਜਨਮ ਦਿਨ ਦਾ ਉਹਦੇ ਵਿੱਚ ਬਾਲਾ ਜੀ ਸੋਈ ਦੇ ਵਿੱਚ ਤੁਸੀਂ ਸਹਾਇਕ ਪਾ ਸਕਦੇ ਹੋ ਤੁਹਾਡਾ 1 ਰੁਪਿਆ ਉਹ ਲੋਕਾਂ ਦੀ ਸੇਵਾ ਦੇ ਵਿੱਚ ਹੀ ਲੱਗੂਗਾ ਜਿਉਂ ਦੀ ਵਿਅਰਥ ਨਹੀਂ ਜਾਉ ਕਿਤੇ ਵੀ ਇਹ ਅਸੀਂ ਵਿਸ਼ਵਾਸਦਾਨੇ ਆ ਜਿਵੇਂ ਹੁਣ ਗਰਮੀਆਂ ਚੱਲ ਰਹੀਆਂ ਪਾਣੀ ਦੀ ਸੇਵਾ ਚੱਲਦੀ ਪਈ ਹੈ ਇਹ ਲੋਕ ਸਹਾਇਕ ਦੇਣ ਤਾਂ ਹੀ ਸੇਵਾ ਹੋਰ ਕਈ ਜਗ੍ਹਾ ਤੇ ਲੱਗ ਸਕਦੀ ਹੈ